ਸਰਪੰਚ, ਮੈਨੂੰ ਤਾਂ ਅੱਜ ਪਤਾ ਲੱਗਿਆ ਜਿਹੜਾ ਸਾਡੀ ਮਾਤਾ ਦੇ ਭਗਤ ਜਿਉਣੇ ਮੋੜ ਦੀ ਸਮਾਧ ਹੋ ਰਹੀ ਹੈਗੀ।
ਨਾ ਨਾ, ਗਲਤ ਨਹੀਂ ਬੋਲਣਾ।
ਹਾਂ।
ਸਾਡੀ ਨਹੀਂ, ਮਾਤਾ ਸਾਰਿਆਂ ਦੀ ਸਾਂਝੀ ਆ, ਧਰਮ ਸਾਰਿਆਂ ਦੇ ਸਾਂਝੇ ਹੁੰਦੇ ਆ। ਇਹ ਆ ਜੱਟ ਜਿਉਣਾ ਮੋੜ ਦੀ ਸਮਾਧ।
ਇਹਨੇ ਕੰਮ ਕੀ ਕੀਤਾ ਸੀ ਸਰਪੰਚ?
ਕੰਮ ਇਹ ਜਿਹੜੇ ਅਮੀਰ ਗਰੀਬਾਂ ਨੂੰ ਲੁੱਟਦੇ ਹੁੰਦੇ ਸੀ, ਉਹ ਅਮੀਰਾਂ ਨੂੰ ਦੁਬਾਰਾ ਲੁੱਟ ਕੇ ਜਿਉਣਾ ਮੋੜ ਗਰੀਬਾਂ 'ਚ ਵੰਡ ਦਿੰਦਾ ਸੀ। ਇਹ ਦੋ ਭਰਾ ਸੀ, ਜੱਟ ਜਿਉਣਾ ਮੋੜ ਤੇ ਕਿਸ਼ਨ ਸਿੰਘ ਮੋੜ।
ਕਿਸ਼ਨ ਸਿੰਘ ਮੌੜ।
ਕਿਸ਼ਨ ਸਿੰਘ ਮੋੜ ਨੂੰ ਚੌਧਰੀ ਅਹਿਮਦ ਡੋਗਰ ਨੇ ਉਹਦੇ ਜਾਣੀ ਕਿ ਜੋ ਪੈਸੇ ਸੀ ਇਕੱਠੇ ਕਰੇ ਹੋਏ, ਉਹ ਹੜੱਪਣ ਦੇ ਮਾਰੇ ਨੇ ਪੁਲਿਸ ਨੂੰ ਫੜਾਤਾ ਵੀ ਆਪੇ ਮਰ ਖਪ ਜੂ ਜੇਲ੍ਹ 'ਚ। ਤੇ ਉਹਦੇ ਹੋਇਆ ਵੀ ਜੇਲ੍ਹ 'ਚ ਵਿਚਾਰੇ ਦੀ ਮੌਤ ਹੋ ਗਈ। ਉਹਦਾ ਜਾਣੀ ਕਿ ਫੜਾਉਣ ਦਾ ਬਦਲਾ ਲੈਣ ਲਈ ਜੱਟ ਜਿਉਣਾ ਮੋੜ ਨੇ ਅਹਿਮਦ ਡੋਗਰ ਦਾ ਸੋਧਾ ਲਾਇਆ ਸੀ। ਤੇ ਮੌੜਾਂ ਇਹ ਬਹੁਤ ਲੋਕਾਂ ਨੂੰ ਭੁਲੇਖਾ ਹੁੰਦਾ ਵੀ ਫਰੀਦਕੋਟ ਵਾਲੀਆਂ ਹੋਣਗੀਆਂ ਜਾਂ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੀਆਂ ਹੋਣਗੀਆਂ, ਨਹੀਂ, ਇਹ ਸਾਡਾ ਸੰਗਰੂਰ ਜ਼ਿਲ੍ਹੇ ਵਾਲੀਆਂ ਮੌੜਾਂ ਨੇ। ਜਦੋਂ ਸੰਗਰੂਰ ਤੋਂ ਆਪਾਂ ਦਿੜਬੇ ਨੂੰ ਜਾਈਏ ਨਾ, ਵਿਚਾਲੇ ਦੇ ਪੈਂਦਾ ਪਿੰਡ ਮੌੜਾ ਤੇ ਉੱਥੋਂ ਦਾ ਜੰਮਪਲ ਸੀ ਜੱਟ ਜਿਉਣਾ ਮੌੜ।
ਹਾਂ ਸਰਪੰਚ,
ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਨਾਲੇ ਕਰ ਲਿਓ ਪੇਜ ਫੋਲੋ ਤੇ ਕਮੈਂਟਾਂ ਦੇ ਵਿੱਚ ਕੀ ਲਿਖਣਾਗਾ?
ਜੱਟ ਜਿਉਣਾ ਮੋੜ ਤੇ ਮਾਂ ਸ਼ੇਰਾਂ ਵਾਲੀ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲੋ ਸੱਚੇ ਦਰਬਾਰ
ਕੀ ਜੈ।